ਹਾਂਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਕੱਲ੍ਹ ਇੱਕ ਦੋ ਵੀਡੀਓ ਦੇਖੀਆਂ ਸੀਗੀਆਂ, ਜਿਹੜੇ ਗੁਰੂ ਘਰ ਦੇ ਉੱਤੇ ਕੱਪੜਾ ਲੀੜਾ ਪਾਉਣ ਬਾਰੇ ਬੜੀ ਬਕਵਾਸ ਕਰਦੇ ਆ ਵੀ ਆਹ ਕੱਪੜਾ ਪਾ ਸਕਦੇ ਆ ਜੀ, ਇੱਦਾਂ ਦੇ ਕੱਪੜੇ ਪਾ ਸਕਦੇ ਆ, ਤੁਹਾਡੇ ਮਨ ਦੇ ਵਿੱਚ ਹੁੰਦੀ ਹੈ ਖੋਟ, ਤੁਹਾਡਾ ਮਨ ਸਾਫ਼ ਹੋਣਾ ਚਾਹੀਦਾ ਇੱਦਾਂ ਜੇ ਉਹ, ਹੈ ਨਾ। ਮੇਰਾ ਉਹਨਾਂ ਨੂੰ ਸਵਾਲ ਹੈ ਇੱਕ, ਕੀ ਤੁਸੀਂ ਵਿਆਹਾਂ ਦੇ ਵਿੱਚ ਕੁੜਤੇ ਪਜਾਮੇ, ਵਿਆਹਾਂ ਦੇ ਵਿੱਚ ਤੁਸੀਂ ਬੀਚ ਵਾਲੇ ਕੱਪੜੇ ਪਾ ਕੇ ਜਾ ਸਕਦੇ ਹੋ? ਵਿਆਹਾਂ ਦੇ ਵਿੱਚ ਮਰਗਤ ਵਾਲੇ ਕੱਪੜੇ ਪਾ ਕੇ ਜਾ ਸਕਦੇ ਹੋ? ਜਾਂ ਮਰਗ ਦੇ ਉੱਤੇ ਲਹਿੰਗਾ ਜਾਂ ਸ਼ੇਰਵਾਨੀ ਪਾ ਕੇ ਜਾ ਸਕਦੇ ਹੋ? ਨਹੀਂ ਨਾ। ਸੋ ਮਰਗਤ ਦੇ ਉੱਤੇ ਤੁਸੀਂ ਮਰਗਤ ਵਾਲੇ ਪਾਉਂਦੇ ਹੋ, ਵਿਆਹ ਦੇ ਉੱਤੇ ਵਿਆਹ ਵਾਲੇ ਪਾਉਂਦੇ ਹੋ, ਕੰਮ ਦੇ ਉੱਤੇ ਤੁਸੀਂ ਯੂਨੀਫਾਰਮ ਪਾ ਕੇ ਜਾਂਦੇ ਹੋ, ਸਕੂਲ ਦੇ ਵਿੱਚ ਸਕੂਲ ਵਾਲੇ ਕੱਪੜੇ, ਘਰ ਦੇ ਵਿੱਚ ਘਰ ਵਾਲੇ ਕੱਪੜੇ। ਫਿਰ ਜਦੋਂ ਤੁਸੀਂ ਗੁਰਦੁਆਰੇ 'ਤੇ ਗੱਲ ਆਉਂਦੀ ਹੈ, ਗੁਰੂ ਘਰ 'ਤੇ ਗੱਲ ਆਉਂਦੀ ਹੈ, ਅਤੇ ਉਦੋਂ ਤੁਸੀਂ ਸਫਾਈਆਂ ਦੇਣ ਲੱਗ ਜਾਂਦੇ ਹੋ, ਉਦੋਂ ਤੁਸੀਂ ਜਸਟੀਫਾਈ ਕਰਨ ਲੱਗ ਜਾਂਦੇ ਹੋ ਵੀ ਇਹ ਤਾਂ ਗੁਰੂ ਘਰ ਆ ਜੀ, ਇੱਥੇ ਕੱਪੜੇ ਦੀ ਨਹੀਂ ਲੋੜ ਹੁੰਦੀ ਜੀ, ਮਨ ਸਾਫ਼ ਇਹ ਵੋ। ਉੱਥੇ ਵੀ ਤੁਸੀਂ ਇੱਦਾਂ ਕਿਹਾ ਕਰੋ ਨਾ ਫਿਰ। ਵਿਆਹਾਂ ਦੇ ਵਿੱਚ ਕਿਹੜਾ ਫਿਰ ਕੱਪੜਾ ਜ਼ਿਆਦਾ ਦੇਖਿਆ ਜਾਂਦਾ? ਉੱਥੇ ਵੀ ਤਾਂ ਇਹੀ ਹੁੰਦਾ ਵੀ ਪਿਆਰ ਹੋਣਾ ਚਾਹੀਦਾ। ਵਿਆਹ ਦੇ ਵਿੱਚ ਜਾਓ, ਸ਼ਗਨ ਦੇਣਾ ਹੈ, ਖੁਸ਼ੀ ਨਾਲ ਜਾਓ, ਕੱਪੜੇ ਦਾ ਕੋਈ ਜ਼ਰੂਰੀ ਨਹੀਂ ਹੈਗਾ। ਸੋ ਇਹ ਗੱਲਾਂ ਨੂੰ ਛੱਡ ਦੇਵੋ। ਹਰ ਇੱਕ ਜਗ੍ਹਾ ਦਾ ਆਪਣਾ ਇੱਕ ਡਰੈਸ ਕੋਡ ਹੁੰਦਾ, ਉਹ ਡਰੈਸ ਕੋਡ ਦੇ ਹਿਸਾਬ ਨਾਲ ਹੀ ਚੱਲਣਾ ਚਾਹੀਦਾ। ਇਕੱਲੇ ਗੁਰੂ ਘਰ 'ਤੇ ਆ ਕੇ ਸਿਆਣਪਾਂ ਨਾ ਝਾੜਨ ਲੱਗ ਜਿਆ ਕਰੋ, ਜਾਂ ਤਾਂ ਫਿਰ ਸਾਰੇ ਕਿਤੇ ਇਹ ਚੀਜ਼ਾਂ ਰੱਖਿਆ ਕਰੋ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।